ਹਾਂ, ਮੇਰੀ ਜ਼ਿੰਮੇਵਾਰੀ ਹੈ, ਛੱਡ ਦੇ।
ਦਾਤਾ ਕਰੀਮ ਸਾਹਿਬ, ਮੌਲਾ ਕਰੀਮ ਸਾਹਿਬ, ਦਾਤਾ ਕਰੀਮ ਸਾਹਿਬ, ਮੌਲਾ ਕਰੀਮ ਸਾਹਿਬ, ਦਾਤਾ ਕਰੀਮ ਸਾਹਿਬ, ਮੌਲਾ ਕਰੀਮ ਸਾਹਿਬ।
ਫੋਰਸ ਫਿਰ।
ਆਖਰੀ, ਆਖਰੀ।
ਅਲੀ ਅਲੀ ਕਹਿਣਾ ਸੁਬਹ ਸ਼ਾਮ, ਅਲੀ ਅਲੀ ਕਹਿਣਾ ਸੁਬਹ ਸ਼ਾਮ।
ਅਲੀ ਅਲੀ ਕਹਿਣਾ ਸੁਬਹ ਸ਼ਾਮ।
ਆਦਮ ਕਾ ਕਹੀਂ ਨਾਮ ਨ ਥਾ, ਜਬ ਸੇ ਅਲੀ ਹੈ, ਆਦਮ ਕਾ ਕਹੀਂ ਨਾਮ ਨ ਥਾ। ਫਰਿਸ਼ਤੋਂ ਨੇ ਪੜ੍ਹੀ ਹੈ, ਅਲੀ ਅਲੀ ਕਹਿਣਾ ਸੁਬਹ ਸ਼ਾਮ,
ਅਲੀ ਅਲੀ ਕਹਿਣਾ ਸੁਬਹ ਸ਼ਾਮ,
ਅਲੀ ਅਲੀ ਕਹਿਣਾ ਸੁਬਹ ਸ਼ਾਮ।
ਆਦਮ ਕਾ ਕਹੀਂ ਨਾਮ ਨ ਥਾ, ਜਬ ਸੇ ਅਲੀ।
ਜੰਨਤ ਬਣਾ ਹੁਆ ਹੈ ਮਦੀਨਾ, ਹੁਜ਼ੂਰ ਕਾ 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 ਜੰਨਤ ਬਣਾ ਹੁਆ ਹੈ ਮਦੀਨਾ, ਹੁਜ਼ੂਰ ਕਾ।
ਹਰ ਜ਼ੱਰਾ ਜ਼ੱਰਾ ਆਪਣੀ ਜਗ੍ਹਾ ਮਾਹਤਾਬ ਹੈ।
ਹਰ ਜ਼ੱਰਾ ਜ਼ੱਰਾ ਆਪਣੀ ਜਗ੍ਹਾ ਮਾਹਤਾਬ ਹੈ।
ਹਰ ਜ਼ੱਰਾ ਜ਼ੱਰਾ ਆਪਣੀ ਜਗ੍ਹਾ ਮਾਹਤਾਬ ਹੈ।
ਹਰ ਜ਼ੱਰਾ ਹੁਜ਼ੂਰ ਕਾ।
ਆਂਖੋਂ ਮੇਂ ਬਸ ਗਿਆ ਹੈ ਮਦੀਨਾ, ਹੁਜ਼ੂਰ ਕਾ।
ਆਂਖੋਂ ਮੇਂ ਬਸ ਗਿਆ ਹੈ ਮਦੀਨਾ, ਹੁਜ਼ੂਰ ਕਾ।
ਸੁਬਹਾਨ ਅੱਲਾਹ ਮਾ ਅਜਮਲ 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 ਕਾ।
ਆਇਆ ਸਦਕਾ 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 ਮਾ ਅਜਮਲ ਕਾ।
ਕਿਤੇ ਮੇਰੀ ਅਲੀ, ਕਿਤੇ ਮੇਰੀ ਸਦਾ।
ਕਿਤੇ ਮੇਰੀ ਅਲੀ, ਕਿਤੇ ਤੇਰੀ ਸਦਾ।
ਕਿਤੇ ਮੇਰੀ ਸਦਾ।
ਕਿਤੇ ਮੇਰੀ ਅਲੀ, ਕਿਤੇ ਮੇਰੀ ਸਦਾ।
ਉਸਤਾਦ ਦੀ ਅੱਖੀਂ ਕਿਤੇ ਦਾ ਦਰਿਆ।
ਆਂਖੋਂ ਮੇਂ ਬਸ ਗਿਆ ਹੈ, ਆਂਖੋਂ ਮੇਂ ਬਸ ਗਿਆ ਹੈ ਮਦੀਨਾ, ਹੁਜ਼ੂਰ ਕਾ। ਆਂਖੋਂ ਮੇਂ ਬਸ है मदीना हुज़ूर का, आंखों में बस गया है मदीना हुज़ूर का, आंखों में बस गया है मदीना।
ਮਹਿੰਦੀ ਦੀ ਰਸਮ ਹੋਈ ਹੈ, ਇਸ ਬਾਰੇ ਸੰਗਤਾਂ ਨੂੰ ਦੱਸੋ।
ਮੈਂ ਬੰਟੀ ਪਹਿਲਵਾਨ, ਪੀਰ ਬਾਬਾ ਗੌਸ ਪਾਕ ਡੇਰਾ ਬਾਬਾ ਲੱਖ ਦਾਤਾ ਵੈਲਫੇਅਰ ਸੁਸਾਇਟੀ ਦਾ ਚੇਅਰਮੈਨ। ਜੋ ਸਾਨੂੰ ਇੱਥੇ ਸੇਵਾ ਲਾਈ ਗਈ ਹੈ ਦਰਬਾਰ ਦੀ, ਉਹ ਅਸੀਂ ਹਰ ਸਾਲ ਦੀ ਤਰ੍ਹਾਂ ਆਪਣੀ ਸੇਵਾ ਨੂੰ ਨਿਭਾਉਂਦੇ ਹਾਂ। ਜੋ ਅੱਜ ਕੀ ਮਹਿੰਦੀ ਰਸਮ ਆ, ਅੱਜ ਮਹਿੰਦੀ ਰਸਮ ਸੰਪੂਰਨ ਕਰ ਰਹੇ ਹਾਂ। ਕੱਲ੍ਹ ਵੱਡੀ ਮਹਿਫਲ ਹੋਏਗੀ, ਉਹ 'ਚ ਸਾਡੇ ਗੁਰੂ ਪੀਰ ਬਾਬਾ ਮੀਰ ਸ਼ਾਹ ਜੀ ਬਟਾਲਾ ਸ਼ਰੀਫ ਵਾਲੇ ਇੱਥੇ ਦਰਸ਼ਨ ਦੇਣਗੇ। ਜੋ ਸੰਗਤ ਨੂੰ ਸਾਰਿਆਂ ਨੂੰ ਅਪੀਲ ਆ ਵੀ ਇੱਥੇ ਸਾਰੀ ਸੰਗਤ ਆ ਕੇ ਉਹਨਾਂ ਦੇ ਆਸ਼ੀਰਵਾਦ ਲੈਣ ਤੇ ਭੰਡਾਰਾ ਖੁੱਲ੍ਹਾ ਲੱਗੇਗਾ ਤੇ ਭੰਡਾਰਾ ਛਕਣ। ਜੈ ਬਾਬਾ।
ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ? ਸੰਗਤਾਂ ਦਾ ਉਤਸ਼ਾਹ ਕਾਫੀ ਹੋ ਰਿਹਾ।
ਇਹ ਬਾਬਾ ਜੀ ਹੁਣ ਵੱਡੇ ਭਰਾ ਦੱਸਣਗੇ, ਮੈਨੂੰ ਟਾਈਮ ਨਾਲ।
ਸਖੀ ਸਰਵਰ ਲੱਖ ਲੱਖ ਦਾਤਾ ਸਰਕਾਰ ਗੌਸ ਪਾਕ ਸਰਕਾਰ ਦੇ 25ਵੇਂ ਮੁਬਾਰਕ ਉਰਸ ਮੁਬਾਰਕ ਦੀ ਅਬ ਮਹਿੰਦੀ ਡੋਰੀ ਦੀ ਰਸਮ ਅਦਾ ਕੀਤੀ ਗਈ ਆ, ਜਿਸ ਵਿੱਚ यहाँ के मुख राकेश कुमार बंटी पहलवान, जो जहाँ के शहजादा नशीन, और उनके तमाम साथ जितने भी खादम हैं, किशन चंद लाली जी, पप्पू जी और तमाम भी उनके जितने भी सेवादार हैं, सब ने हाज़िरी दी है। हम भी बटाला शरीफ से यहाँ हाज़िरी देने आए हैं और सारे शहर को हम मेहंदी डोरी की लख लख मुबारकबाद देते हैं और अपने पंजाब में अमन अमान चाहते हैं और अमन अमान की दुआ की है। आमीन, आमीन, आमीन।
ਮੇਰਾ ਨਾਮ ਗੌਰਵ ਅਰੋੜਾ ਜੀ। ਬੰਟੀ ਪਹਿਲਵਾਨ ਮੇਰਾ ਛੋਟਾ ਬ੍ਰਦਰ ਆ। ਜਿਹੜਾ ਇਹ ਉਰਸ ਮੁਬਾਰਕ ਆ, ਇਹ 25ਵਾਂ ਉਰਸ ਮੁਬਾਰਕ ਆ, ਜਿਹੜਾ ਕਿ ਅਸੀਂ ਇੱਕ ਸਾਲ ਤੋਂ ਇਸ ਮੇਲੇ ਦੀ ਉਡੀਕ ਕਰਦੇ ਆ। ਬੜੀ ਖੁਸ਼ੀ ਨਾਲ ਇਹ ਮੇਲਾ ਧੂਮ-ਧਾਮ ਨਾਲ ਟੇਲਰ ਰੋਡ ਤੇ ਐਨਮ ਥੀਏਟਰ ਦੇ ਲਾਗੇ ਇਹ ਮਨਾਇਆ ਜਾਂਦਾ ਆ। ਜਿਹੜਾ ਮੇਰਾ ਛੋਟਾ ਵੀਰ ਆ, ਇਸ ਮੇਲੇ ਦੀ ਸਰਪ੍ਰਸਤ ਬੰਟੀ ਪਹਿਲਵਾਨ ਉਹੀ ਕਰਦਾ ਆ ਤੇ ਸਾਡੀ ਜਿਹੜੀ ਟੀਮ ਆ, ਉਹ ਟੀਮ ਸਾਨੂੰ ਇੱਕ ਸਾਲ ਤੋਂ ਇੰਤਜ਼ਾਰ ਹੁੰਦਾ ਵਾ ਇਸ ਮੇਲੇ ਦਾ, ਇਸ ਸ਼ੁਭ ਘੜੀ ਦਾ। ਇਸ ਸ਼ੁਭ ਘੜੀ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਮਹੱਲਾ ਵਾਸੀਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਤੇ ਬਹੁਤ-ਬਹੁਤ ਇਸ ਮੇਲੇ ਦੀਆਂ ਵਧਾਈਆਂ ਜੀ।
ਅਰੋੜਾ ਸਾਹਿਬ, ਕੋਈ ਮੈਸੇਜ, ਕੋਈ ਸੁਨੇਹਾ ਜਿਹੜਾ ਤੁਹਾਡੇ ਵੱਲੋਂ, ਤੁਹਾਡੀ ਟੀਮ ਵੱਲੋਂ?
ਦੇਖੋ ਜੀ, ਮੈਂ ਤੇ ਕਿਤੇ ਨਾ ਕਿਤੇ ਫੇਸਬੁੱਕ ਤੇ ਲਾਈਵ ਹੁੰਦਾ ਹੀ ਰਹਿੰਦਾ ਵਾਂ। ਥੋੜ੍ਹੇ ਦਿਨ ਹੋਏ ਆ ਕਿ ਇੱਕ ਬਹੁਤ ਮਾੜੀ ਘਟਨਾ ਹੋਈ ਆ ਐਲਫਾ ਮੋਲ ਦੇ ਉੱਤੇ, ਪੁਲ ਉੱਤੇ, ਜਿਹੜਾ ਕਿ ਇੱਕ ਸਾਡਾ ਵੀਰ ਸੀ, ਜਿਹੜਾ ਇੱਕ ਡੋਰ ਦੇ ਨਾਲ ਉਹਦੀ ਗਰਦਨ ਕੱਟੀ ਗਈ ਸੀ। ਦੋ ਛੋਟੀਆਂ ਉਹਦੀਆਂ ਬੇਟੀਆਂ, ਇੱਕ ਛੋਟਾ ਉਹਦਾ ਆਪਣਾ ਬੇਟਾ ਸੀ। ਬੜੀ ਮਾੜੀ ਘਟਨਾ ਆ। ਕਈ ਲੋਕ ਮੰਦ ਬੁੱਧੀ ਹੁੰਦੇ ਨੇ ਕਿ ਦੇਖੋ ਪੰਛੀ ਮਰੇ ਜਾ ਰਹੇ ਨੇ, ਜਾਨਵਰ ਮਰੇ ਜਾ ਰਹੇ ਨੇ, ਸਾਡੇ ਵੀਰ ਹੈ, ਕੋਈ ਭੈਣ ਹੈ, ਕੋਈ ਭਰਾ ਵਾ, ਹਰ ਸਾਲ ਵੀ ਕੋਈ ਨਾ ਕੋਈ ਇੰਨੇ ਘਟਨਾ, ਮਤਲਬ ਕਿ ਲੋਹੜੀ ਤੋਂ ਪਹਿਲਾਂ 6 ਮਹੀਨੇ ਇਹ ਘਟਨਾ ਸਾਡੇ ਪੰਜਾਬ ਵਿੱਚ ਜਾਂ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੁੰਦੀ ਆ। ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਆ ਕਿ ਇੱਕ ਤੇ ਉਹ ਨਸ਼ਿਆਂ ਤੋਂ ਦੂਰ ਰਹਿਣ ਜੀ, ਸਾਰਿਆਂ ਨਾਲੋਂ ਵੱਡੀ ਗੱਲ ਆਪਣੀ ਖੇਡਾਂ ਵੱਲ ਧਿਆਨ ਦੇਣ ਤੇ ਪੀਰਾਂ ਨਾਲ, ਫਕਰਾਂ ਨਾਲ, ਜੋ ਜੋ ਵੀ ਉਹ ਕਿਸੇ ਵੀ ਚੀਜ਼ ਕਮਿਊਨਿਟੀ ਨੂੰ ਉਹ ਬਿਲੋਂਗ ਕਰਦੇ ਨੇ, ਉਸ ਕਮਿਊਨਿਟੀ ਦੇ ਨਾਲ, ਕਿਸੇ ਵੀ ਧਰਮ ਦੀ ਕਮਿਊਨਿਟੀ ਨਾਲ ਉਹਨਾਂ ਨੂੰ ਜੁੜਨਾ ਚਾਹੀਦਾ ਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਚੰਗੀ ਸਿੱਖਿਆ ਦੇਣੀ ਚਾਹੀਦੀ ਤੇ ਚੰਗੇ ਬੰਨੇ ਲਾਉਣਾ ਚਾਹੀਦਾ ਤੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਜੀ।
ਲਾਸਟ ਇੱਕ ਸੰਗਤਾਂ ਨੂੰ ਸੱਦਾ ਦੇ ਦਿਓ ਕੱਲ੍ਹ ਵਾਸਤੇ।
ਬੰਟੀ ਪਹਿਲਵਾਨ ਵੱਲੋਂ, ਮੇਰੇ ਛੋਟੇ ਭਰਾ ਵੱਲੋਂ, ਖਵਾਜਾ ਪੀਰ ਮਹਾਰਾਜ ਸੁਸਾਇਟੀ ਜਿਹੜੀ ਸਾਡੀ ਟੇਲਰ ਰੋਡ ਦੇ ਵਿੱਚ ਆ, ਉੱਥੇ ਜਿਹੜਾ ਪੀਰਾਂ ਦਾ ਫਕਰਾਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ ਵਾ। ਬਹੁਤ ਬਹੁਤ ਦੂਰੋਂ ਸੰਗਤਾਂ ਇਸ ਮੇਲੇ 'ਚ ਰੌਣਕ ਵਧਾਉਂਦੀਆਂ ਨੇ ਤੇ ਸੂਫੀ ਗਾਇਕ ਇਸ ਮੇਲੇ ਦੀ ਰੌਣਕ ਨੂੰ ਵਧਾਉਣਗੇ। ਮੇਰੀ ਸਾਰੇ ਸ਼ਹਿਰ ਵਾਸੀਆਂ ਅੱਗੇ ਅਪੀਲ ਆ ਹੱਥ ਜੋੜ ਕੇ ਕਿ ਇਸ ਮੇਲੇ 'ਚ ਘੁੰਮ ਘੁਮਾ ਕੇ ਪੁੱਜਣ ਦੀ ਤੁਸੀਂ ਸ਼ਿਰਕਤ ਕਰੋ ਤੇ ਖਵਾਜਾ ਪੀਰ ਮਹਾਰਾਜ ਦਾ ਆਸ਼ੀਰਵਾਦ ਆਪਣੇ ਬੱਚਿਆਂ ਨੂੰ ਤੇ ਆਪ ਲਵੋ ਤੇ ਮੇਲੇ ਦੀ ਰੌਣਕਾਂ ਨੂੰ ਵਧਾਓ। ਲੰਗਰ ਭੰਡਾਰਾ ਅੱਜ ਤੋਂ ਹੀ ਚਾਲੂ ਹੋ ਗਿਆ ਵਾ, 28 ਤਰੀਕ ਤੋਂ। ਅੱਜ ਮਹਿੰਦੀ ਦੀ ਰਸਮ, 25ਵੀਂ ਰਸਮ ਮਹਿੰਦੀ ਦੀ ਬੜੀ ਕਰਮਾਂ ਦੇ ਨਾਲ, ਬੜੀ ਸ਼ੁਭ ਕਾਮਨਾਵਾਂ ਦੇ ਨਾਲ ਇਹ ਮਨਾਈ ਜਾ ਰਹੀ ਆ। ਸਾਰਿਆਂ ਨੂੰ ਮਹਿੰਦੀ ਦੀਆਂ ਬਾਬਾ ਖਵਾਜਾ ਪੀਰ ਮਹਾਰਾਜ ਵੱਲੋਂ ਤੇ ਮੇਲੇ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ।
ਠੀਕ ਹੈ। ਟੀਮ ਦੇ ਨਾਲ ਸਰਕਾਰ ਦੇ ਦਰਬਾਰ ਦੇ ਉੱਪਰ ਕੀ ਕਹਿਣਾ ਚਾਹੋਗੇ ਸਰ?
ਅੱਜ ਇੱਥੇ ਪੀਰ ਬਾਬਾ ਲੱਖ ਦਾਤਾ ਜੀ ਦਾ ਜਿਹੜਾ ਦਰਬਾਰ ਹੈ, ਉੱਥੇ ਉਰਸ ਮਨਾਉਂਦੇ ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਬੜੇ ਵੱਡੇ ਪੱਧਰ ਤੇ। ਸੋ ਇੱਥੋਂ ਦੇ ਪ੍ਰਧਾਨ ਜਿਹੜੇ ਬੰਟੀ ਭਲਵਾਨ ਨੇ, ਮੇਰੇ ਮਿੱਤਰ ਅੰਥਨੀ ਭਲਵਾਨ ਜੀ, ਮਨੋਹਰ ਲਾਲ ਜੀ ਭਲਵਾਨ ਜੀ, ਇਹ ਸਾਰੇ ਬੜੇ ਪੁਰਾਣੇ ਮਿੱਤਰ ਨੇ ਔਰ ਇਹਨਾਂ ਦਾ ਹੁਕਮ ਸੀ ਕਿ ਇਹਨਾਂ ਦੀ ਕਿਰਪਾ ਸਦਕਾ ਅਸੀਂ ਮਹਾਰਾਜ ਦੇ ਦਰਸ਼ਨ ਕਰਕੇ ਚੱਲੇ ਹਾਂ, ਹਾਜ਼ਰੀ ਲਵਾ ਕੇ ਚੱਲੇ ਹਾਂ। ਪੀਰ ਜੀ ਦੇ ਦਰਗਾਹ ਲੱਖ ਦਾਤੇ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਈ ਹੈ ਔਰ ਉਹਦੇ 'ਚ ਅਰਦਾਸ ਕੀਤੀ ਹੈ ਕਿ ਸਰਬੱਤ ਦੇ ਭਲੇ ਦੀ। ਸੋ ਬਹੁਤ ਮਨ ਨੂੰ ਜਿਹੜਾ ਆਨੰਦ ਆਇਆ ਔਰ ਅੰਮ੍ਰਿਤਸਰ ਦੇ ਸ਼ਹਿਰ ਦੇ ਵਾਸੀਆਂ ਦੀ, ਅੰਮ੍ਰਿਤਸਰ ਸ਼ਹਿਰ ਦੀ ਡਿਵੈਲਪਮੈਂਟ ਲਈ ਜਿਹੜੀ ਹੈ ਅਰਦਾਸ ਕੀਤੀ ਹੈ ਕਿ ਤਰੱਕੀਆਂ ਬਖਸ਼ਣ। ਸੋ ਸਾਰੇ ਜਿਹੜੇ ਖੁਸ਼ ਰਹਿਣ ਔਰ ਇਸ ਤਰ੍ਹਾਂ ਹੀ ਪੀਰਾਂ ਦੇ ਦਰਬਾਰ 'ਚ ਪੀਰਾਂ ਫਕੀਰਾਂ ਦੇ ਮੇਲੇ ਲੱਗਦੇ ਰਹਿਣ, ਰੌਣਕਾਂ ਬੱਝਦੀਆਂ ਰਹਿਣ।